ਇਕ ਓੰਕਾਰ ਸਤਿਗੁਰੂ ਬਰਸਾਦ 5.1 ਕਵੇ ਬਾਜਵੇਂ ਤੀਜੋ ਭਈ ਹਮਰੀ ਕਰੋ ਹਰ ਦਇ ਰਚਾ ਪੂਰਨ ਹੋਏ ਚਿਤ ਕੀ ਇੱਛਾ ਤਵ ਚਨਮ ਦੇ ਹਮਾਰਾ ਆਪਣਾ ਜਾਣ ਕੋ ਪ੍ਰਤੀ ਪਾਰ ਹਮਰੇ ਦੋਸ ਬਤਮਕਾ ਆਵ ਆ ਭਾਰ ਦੇ ਮੁਹਿ ਬਚਾਓ ਸੁਖੀ ਬਸੈ ਮੋਰੋ ਪਰਵਾਰਾ ਸੇਵਕ ਸਿੱਖ ਤਮੈ ਕਰਤਾਰ ਮੋਰਛਣ ਜਿਕਰ ਦੇ ਕਰੀਏ ਸਭਨ ਕੋ ਹਰ ਸੰਗਰੀਏ ਪੂਰਨ ਹੋਏ ਹਮਾਰੀ ਆਸਾ ਤੋਰ ਪਜਣ ਕੀ ਰਹੇ ਪਿਆਸਾ तुम्हें के वरनाते जो तुम छाट के वर्णातेमते हमारे, हमारे आप मुझे मरने काल का राख लमे राखन हारे साहित संत सहाय प्यारे दीन बड़ दुष्ठ के हंता तुम हो प्रीच कंता। काल ब्रह्मा वक्तरा काल पायेदेवरा काल पाये कर विष्णु प्रकाश सगम काल का किया तमाशा ਜਮਨ ਕਾਲ ਜੋ ਵਿਸ਼ਵ ਕੀਓ ਵੇਦ ਰਾਵ ਬ੍ਰਹਮਾ ਜੋਥੀਓ ਜਮਨ ਕਾਲ ਸਭ ਲੋਕ ਸਵਾਰਾ ਨਮਸਕਾਰ ਹੈ ਤਾਏ ਹਮਾਰਾ ਜਮਨ ਕਾਲ ਸਭ ਦਿੱਤ ਬਨਾਇਓ ਦੇਵ ਦਾ ਜਤ ਨੀ ਬਜਾਇਓ ਆਦਨ ਤੇ ਕੇ ਅਵਤਾਰਾ ਸੋਈ ਗੁਰੂ ਸਮਝਿਓ ਹਮਾਰਾ ਨਮਸਕਾਰ ਜਿਸੀ ਕੋ ਹਮਾਰੀ ਸਗਲ ਪ੍ਰਜਾ ਜਨੀ ਆਪ ਸਵਾਰੀ ਸਿਵ ਕਣ ਕੋ ਸਿਵ ਗੁਣ ਸੁਖ ਦੀਓ ਸਤਰੰਗ ਕੋ ਪਰਮ ਬਦ ਕੀਓ ਘਟ ਘਟ ਕੇ ਅੰਦਰ ਕੀ ਜਾਣਤ ਬੜੇ ਬਰੇ ਕੀ ਭੀਰ ਪਛਾਣਤ ਤਿੰਟੀ ਤੇ ਕੁਨ ਚਿਰੇ ਸੋਲਾ ਸਭ ਪਰ ਕਿਰਪਾ ਰਿਸ ਕਰ ਬੋਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਧੀਰ ਪਛਾਨੇ ਘਟ ਘਟ ਕੇ ਵੜ ਵੜ ਕੀ ਜਾਣੇ ਜਬ ਦਰਖ ਕਰਾ ਕਰ ਤਾਰਾ ਪਰਜਾ ਤਰਤ ਤਬ ਦੇ ਪਾਰਾ ਜਬ ਕਰਤ ਕਰਤ ਹੋ ਕਬੂ ਤੁਮੇ ਮਿਲਤ ਦੇ ਤਰ ਸਭੂ ਜੀਤੇ ਬਨ ਸਿਰ ਸਭ ਤਾਰੇ ਆਪੇ ਆਪਣੀ ਬੂਝਿਓ ਚਾਰੇ ਤੁਮ ਸਭੀ ਤੇ ਰਤਨ ਨਾਲ ਜਾਣਤ ਪੇਤ ਪੇਦੇ ਰਿਆਲ ਨਿਰੰਕਾਰ ਨਮਕਾਰ ਨਿਰਲੰਬਈ ਆਦਿ ਨੀਲ ਨਾ ਦੇਸ ਸੰਭੁ ਤਾਕਾਮੁੜਿ ਜਰਦ ਬੇਦਾ ਜਾ ਕੋ ਪੇਉ ਨ ਭਾਵਦ ਬੇਦਾ ਤਾਕੋ ਕਰਪਾ ਹਨਨ ਮਾਤ ਮਹਾਮੁੜਿ ਕਛ ਭੇਦ ਨਾ ਜਾਣਤ ਮਹਾਦੇਵ ਕੋ ਕਹਿ ਸਦਾ ਸਿਵ ਨਿਰੰਕਾਰ ਕਾ ਟੀਨਤ ਨਹਿ ਪੇਉ ਆਪੀ ਆਪਣੀ ਬੁਧ ਹੈ ਦੇਤੀ ਵਰਨਤ ਪਿੰਨ ਪਿੰਨ ਤਹ ਦੇਤੀ ਤੁਮਰਾ ਲਖਣ ਨ ਜਾਏ ਪਸਾਰਾ ਕਹਿ ਸਦਾ ਵ੍ਰਤਮ ਸੰਸਾਰ ਏਕੇ ਰੂਪ ਨੋ ਸਰਵ ਪਾਰੰਕ ਪੇਉ ਰਾਵ ਕਹਿ ਤੂ ਪਾਂਡੈ ਜੇਰੇ ਸਿਤਰੀ ਕੀ ਨਿਸ ਕੋਈ ਕਾਨ ਬਹੁ ਦੇ ਦਿਨ

ਜੋ ਕਲ ਕੋਇਕ ਭਾਰਤੇ ਹੈ ਤਾਂ ਕੇ ਕਾਲ ਨਿਕਟਨੇ ਹੈ ਰਚਾ ਹੋਏ ਧੈਨ ਸਬਕਾ ਦੂਸਰੇ ਸਰੇ ਤਤ ਕਾਲਾ ਕਿਰਪਾ ਰੇ ਸੰਗਣੇ ਹੋ ਤਾਂ ਕੇ ਤਾਪ ਤਨ ਕੋ ਮੋਹ ਰਹੋ ਰਿੱਧ ਸੇ ਦੇ ਘਰਮੋ ਸੁਭ ਹੋਏ ਦਿਸੁ ਸਾਸ ਸਕੇਨਾ ਕੋਇ ਇਕ ਬਾਰ ਜਿੰਤੋ ਮੈਂ ਸੁਮਾਰਾ ਕਾਲ 파ਸੇ ਕਾਲ ਬਾਰ ਜਿੰਨਰ ਨਾਮ ਤੇ ਹਾਰੋ ਕਹਾ ਦਰਦ ਦੁਸਦੋਗ ਤੇ ਰਹਾ ਘੜਕੇ ਤਮੈ ਸਰਨ ਤੇ ਹਾਰੀ ਆਪ ਹਾਰ ਦਿਲਿਓ ਬਾਰੀ ਸਰਬ ਟੋਰ ਮੋ ਜੋ ਆਏ ਦਿਸੁ ਲੋ ਉਤਲੇ ਹੋ ਬਚਾਈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ